ਜਲੰਧਰ ਦੇ ਸੁੱਚੀ ਪਿੰਡ ਦੇ ਕੋਲ ਖੜੇ ਆ। ਦਿਨ ਦਿਹਾੜੇ ਤੁਹਾਨੂੰ ਦੱਸ ਦਈਏ, ਪੀਏਪੀ ਵੱਲੋਂ ਜੋ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੋਂ ਮਿਲਟਰੀ ਦਾ ਇੱਕ ਟਰੱਕ ਆ ਰਿਹਾ ਸੀ, ਪਿੱਛੋਂ ਦੀ ਟਰੱਕ ਵਾਲੇ ਨੇ ਟੱਕਰ ਮਾਰ ਕੇ ਕਿਹੜੀ ਦੂਸਰੀ ਸੜਕ ਦੇ ਉੱਤੇ ਜੋ ਹੈ ਪਲਟੀਆਂ ਮਾਰ ਕੇ ਟਰੱਕ ਦਾ ਜੋ ਹੈ ਹਾਲਾਤ ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ, ਜਿਸ ਮਿਲਟਰੀ ਵਾਲੇ ਦੇ ਜੋ ਹੈ ਟਰੱਕ ਦੇ ਵਿੱਚ ਪੰਜ ਲੋਕ ਕਿਹੜੇ ਫੌਜ ਜੋ ਮੁਲਾਜ਼ਮ ਬੈਠੇ ਹੋਏ ਸੀ, ਜਿਸ ਨੂੰ ਪਿੱਛੋਂ ਦੀ ਟੱਕਰ ਮਾਰਦਾ ਹੈ। ਟੱਕਰ ਮਾਰਨ ਤੋਂ ਬਾਅਦ ਉਹ ਦੂਸਰੀ ਸੜਕ ਤੇ ਆ ਕੇ ਉਸ ਦੀ ਜੋ ਹੈ ਪਲਟੀਆਂ ਵੱਜ, ਜਿਸ ਦੀ ਜਾਨੀ ਨੁਕਸਾਨ ਹੋਣ ਤੋਂ ਤੇ ਬਚ ਗਿਆ, ਕਿਹੜੇ ਪੰਜ ਜਵਾਨ ਬੈਠੇ ਸੀ ਉਹ ਉੱਥੇ ਸੀਰੀਅਸ ਹੋ ਜਾਂਦੇ ਨੇ, ਜਿਸ ਦੇ ਲੋਕਾਂ ਦੀ ਮਦਦ ਦੇ ਨਾਲ ਉਹਨਾਂ ਨੂੰ ਉੱਥੋਂ ਦੀ ਕੱਢਿਆ ਜਾਂਦਾ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਤੇ ਜੋ ਤੁਸੀਂ ਟਰੱਕ ਦਾ ਹਾਲਾਤ ਦੇਖ ਸਕਦੇ ਹੋ, ਕੀ ਹਾਲਾਤ ਹੈ ਜਿਸ ਦੇ ਤੁਸੀਂ ਦੇਖ ਰਹੇ ਹੋ। ਉਸ ਗੱਡੀ ਦੇ ਕਿਹੜੇ ਜੋ ਪਾਰਟਸ ਹੈ ਉਹ ਵੀ ਅਲੱਗ-ਅਲੱਗ ਜੋ ਹੈ ਉੱਡ ਕੇ ਡਿੱਗ ਜਾਂਦੇ ਨੇ। ਤੁਸੀਂ ਦੇਖ ਰਹੇ ਹੋ ਤਸਵੀਰਾਂ ਦੇ ਵਿੱਚ ਕਿਹੜਾ ਟਰੱਕ 16 ਟਾਇਰੀ ਟਰੱਕ ਹੈਗਾ, ਉਹ ਪਿੱਛੋਂ ਦੀ ਟੱਕਰ ਮਾਰਦਾ ਹੈ। ਟੱਕਰ ਮਾਰਨ ਤੋਂ ਬਾਅਦ ਕਿਹੜਾ ਟਰੱਕ ਹੈ ਦੂਸਰੀ ਲਾਈਨ ਤੇ ਆ ਜਾਂਦਾ ਹੈ। ਇਹ ਜੋ ਹੈ ਉਸ ਦੇ ਉੱਤੇ ਜੋ ਲੋਕ ਇੱਥੋਂ ਨਿਕਲਦੇ ਨੇ ਤੇ ਉਹਨਾਂ ਦਾ ਵੀ ਬਚਾਅ ਹੋ ਜਾਂਦਾ। ਕਿਹੜਾ ਟਰੱਕ ਦੀਆਂ ਤਿੰਨ ਤੋਂ ਚਾਰ ਪਲਟੀਆਂ ਵੱਜਦੀਆਂ। ਮੌਕੇ ਤੇ ਜੋ ਹੈ ਪੈਰਾਮਿਲਟਰੀ ਫੋਰਸ ਵੀ ਕਿਹੜੀ ਹੈ ਪਹੁੰਚ ਜਾਂਦੀ ਹੈ। ਜੋ ਹੈ ਇੱਥੇ ਦੇ ਲੋਕਲ ਹੈ ਉਹਨਾਂ ਦੇ ਨਾਲ ਵੀ ਅਫਸਰ ਦੇ ਨਾਲ ਗੱਲਬਾਤ ਕਰਦੇ ਆ, ਕਿੰਨੇ ਜਵਾਨ ਬੈਠੇ ਸੀ, ਕੀ ਕੀ ਇਸ ਬਾਰੇ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਿਹਾ, ਦਿਨ ਦਿਹਾੜੇ ਸਵੇਰੇ ਅੱਜ ਸੁੱਚੀ ਪਿੰਡ ਦੇ ਕੋਲ ਟੱਕਰ ਹੋ ਜਾਂਦੀ ਹੈ। ਪਿੱਛੋਂ ਟਰੱਕ ਇੱਕ ਫੌਜੀ ਟਰੱਕ ਦੇ ਵਿੱਚ ਟੱਕਰ ਮਾਰਦਾ ਹੈ, ਜਿਹੜੀ ਉਹ ਟਰੱਕ ਚਾਰ ਪਲਟੀਆਂ ਮਾਰਦੇ ਮਾਰਦੇ ਦੂਸਰੀ ਸੜਕ ਤੇ ਆ ਜਾਂਦਾ ਹੈ। ਸਾਡੇ ਨਾਲ ਸਾਹਿਬ ਹੈ। ਸਾਹਿਬ, ਕਿੰਨੇ ਵਜੇ ਤੁਹਾਨੂੰ ਕਿੰਨੇ ਵਜੇ ਕਰੀਬ ਪਤਾ ਲੱਗਦਾ ਹੈਗਾ?
ਬਸ ਉਹ 6:45 ਵਜੇ ਦੇ ਟਾਈਮ ਪਤਾ ਲੱਗਦਾ ਤਾਂ ਅਸੀਂ ਪਹੁੰਚੇ ਹਾਂ ਕਿ ਜਿਹੜੇ ਵੀ ਸਾਡੇ ਜਵਾਨ ਆ, ਉਹਨਾਂ ਨੂੰ ਐਮਐਚ ਪਹਿਲੇ ਨੰਬਰ ਤੇ ਐਮਐਚ ਪਹੁੰਚਾਇਆ।
ਬਸ। ਹਾਂਜੀ, ਬਾਕੀ ਹੋਰ ਹਜੇ ਉਹ ਗੱਲ ਹੀ ਹਜੇ ਕਰਦੇ ਪਏ ਆ, ਇਹ ਕੰਮ ਆਪਣੀ ਡਿਊਟੀ ਕਰਦੇ ਪਏ।
ਕਿੰਨੇ ਕਿੰਨੇ ਜਵਾਨ ਹੈਗੇ ਆ?
ਪੰਜ ਜਵਾਨ ਨੇ ਸਰ। ਕੋਈ ਨਹੀਂ
ਜਾਨੀ ਨੁਕਸਾਨ ਤੇ ਨਹੀਂ ਕੋਈ ਹੋਇਆ? ਜਾਨੀ ਨੁਕਸਾਨ ਤੇ ਨਹੀਂ?
ਨਹੀਂ, ਹਜੇ ਤਾਂ ਕੋਈ ਪਤਾ ਨਹੀਂ, ਉਹੀ ਨਾ ਪਤਾ ਨਹੀਂ ਹਜੇ। ਕੋਈ ਨਹੀਂ, ਤੁਹਾਨੂੰ ਦੱਸ ਦਾਂਗੇ ਜੋ ਵੀ ਹੈ ਨਾ ਕਿ 5 ਮਿੰਟ।
ਮੈਨੂੰ ਇਹ ਦੱਸ ਦਿਓ, ਟਰੱਕ ਕਿੱਥੋਂ ਆ ਰਿਹਾ ਸੀ, ਕਿੱਧਰ ਜਾ ਰਿਹਾ ਸੀ?
ਜਲੰਧਰ ਕੈਂਟ ਤੋਂ ਆਇਆ ਜੀ। ਇੱਥੇ ਨੋਰਮਲ ਡਿਊਟੀ ਵਾਸਤੇ ਆ, ਨੋਰਮਲ ਜੋ ਡਿਊਟੀ ਕਰਦੇ ਆ ਨਾ, ਉਹ ਡਿਊਟੀ ਕਰਦੇ ਪਏ ਸੀ ਆਪਣੀ।
ਉਹਨਾਂ ਦਾ ਕਹਿਣਾ ਜਲੰਧਰ ਕੈਂਟ ਤੋਂ ਜੋ ਹੈ ਇੱਥੋਂ ਡਿਊਟੀ ਕਰਨ ਲਈ, ਨਾਰਮਲ ਰੂਟੀਨ ਦੀ ਕਿਹੜੀ ਡਿਊਟੀ ਕਰਨ ਲਈ ਪਹੁੰਚਦੇ ਨੇ। ਕਿਤੇ ਟ੍ਰੈਫਿਕ ਹੁੰਦਾ, ਉਹਨਾਂ ਨੂੰ ਟ੍ਰੈਫਿਕ ਲੰਘਵਾਉਣ ਲਈ ਕਿਹੜਾ ਉੱਥੋਂ ਨਿਕਲਦੇ ਨੇ। ਤੁਸੀਂ ਮੌਕੇ ਤੇ ਜੋ ਹੈ ਪੁਲਿਸ ਵੀ ਪਹੁੰਚ ਜਾਂਦੀ ਹੈ, ਉਸ ਨੂੰ ਜੋ ਜਵਾਨਾਂ ਨੂੰ, ਪੰਜੋ ਜਵਾਨਾਂ ਨੂੰ ਕੱਢ ਦਿੱਤਾ ਜਾਂਦਾ। ਤੁਸੀਂ ਦੇਖੋ ਜੋ ਟਰੱਕ ਦੇ ਕੀ ਹਾਲਾਤ ਹੋ ਚੁੱਕੇ ਨੇ ਤੇ ਟਰੱਕ ਦੇ ਕਿਹੜੇ ਆ, ਤੁਸੀਂ ਦੇਖ ਰਹੇ ਹੋ ਜੋ ਇਸ ਤੇ ਬਹੁਤ ਤੁਸੀਂ ਦੇਖ ਰਹੇ ਹੋ ਵੱਡਾ ਐਕਸੀਡੈਂਟ ਕਿਹੜਾ ਜਲੰਧਰ ਦੇ ਸੁੱਚੀ ਪਿੰਡ ਤੋਂ ਹੋਇਆ। ਜਾਨੀ ਨੁਕਸਾਨ ਤੇ ਨਹੀਂ ਹੋਇਆ, ਜਿਸ ਦੇ ਕਾਰਨ ਦੱਸਿਆ ਜਾ ਰਿਹਾ ਜੋ ਟਰੱਕ ਵਾਲਾ 16 ਟਾਇਰੀ ਟਰੱਕ ਹੈ, ਉਸ ਦੀ ਅੱਖ ਲੱਗ ਜਾਂਦੀ ਹੈ। ਅੱਖ ਤੋਂ ਬਾਅਦ ਉਸ ਦੀ ਟੱਕਰ ਹੁੰਦੀ ਹੈ, ਟੱਕਰ ਜੋ ਹੈ ਉਸ ਨੂੰ ਘੜੀਸਦਾ ਲੈ ਕੇ ਜਾਂਦਾ ਹੈ ਤੇ ਉਹ ਦੂਸਰੀ ਸੜਕ ਤੇ ਆ ਕੇ ਉਧਰ ਤੁਸੀਂ ਦੇਖਿਆ ਮਿਲਟਰੀ ਟਰੱਕ ਵੀ ਕਿਹੜਾ ਦੂਸਰੀ ਸੜਕ ਤੇ ਆਇਆ, ਟਰੱਕ ਵੀ ਕਿਹੜਾ ਆਇਆ। ਮੌਕੇ ਤੇ ਡਿਵੀਜ਼ਨ ਨੰਬਰ ਰਾਮਾ ਮੰਡੀ ਦੀ ਪੁਲਿਸ ਪਹੁੰਚੀ। ਐਸਐਚਓ ਸਾਹਿਬ, ਇਹ ਕਿੰਨੇ ਵਜੇ ਦੇ ਕਰੀਬ ਕਿਹੜੀ ਇਹ ਘਟਨਾ ਤੁਹਾਨੂੰ ਪਤਾ ਲੱਗਦੀ ਹੈ ਤੇ ਕਿੰਨੇ ਵਜੇ ਮੌਕੇ ਤੇ?
ਇਹ ਸਾਨੂੰ 7 ਵਜੇ ਜਿਹੜੀ ਇਹ ਘਟਨਾ ਦਾ ਪਤਾ ਲੱਗਦਾ, ਮੈਨੂੰ ਫੋਨ ਆਉਂਦਾ ਕੰਟਰੋਲ ਤੋਂ, ਔਰ ਇਹ ਉਦੋਂ ਬਸ ਜਸਟ 15-20 ਮਿੰਟ ਪਹਿਲਾਂ ਹੀ ਜਿਹੜਾ ਵਾ ਇਹ ਐਕਸੀਡੈਂਟ ਹੋਇਆ ਸੀਗਾ। ਔਰ ਜਦੋਂ ਐਕਸੀਡੈਂਟ ਹੋਣ ਦੀ ਸਾਨੂੰ ਸੂਚਨਾ ਮਿਲਦੀ ਹੈ, ਸਾਡਾ ਡਿਊਟੀ ਅਫਸਰ ਤਾਂ ਉਸੇ ਵੇਲੇ 5-7 ਮਿੰਟ ਜੀ ਥਾਣਾ ਨੇੜੇ ਹੋਣ ਕਰਕੇ ਤੇ ਉਸੇ ਵੇਲੇ ਹੀ ਪਹੁੰਚ ਗਏ ਇੱਥੇ। ਪੀਸੀਆਰ ਵਾਲੇ, ਟ੍ਰੈਫਿਕ ਸਾਰੇ ਹੀ ਮਤਲਬ ਸਾਡੇ ਜਿਹੜੇ ਪਹੁੰਚ ਗਏ ਸੀਗੇ, ਸੜਕ ਸੁਰੱਖਿਆ ਫੋਰਸ ਵਾਲੇ ਵੀ ਆ ਗਏ ਸੀ ਔਰ ਮੈਂ ਵੀ 10-15 ਮਿੰਟ ਦੇ ਵਿੱਚ ਮੈਂ ਵੀ ਮੌਕੇ 'ਤੇ ਪਹੁੰਚ ਗਿਆ ਸੀਗਾ। ਔਰ ਆ ਕੇ ਅਸੀਂ ਜਿਹੜੇ ਇੰਜਰਡ ਸੀ ਆਰਮੀ ਵਾਲੇ, ਉਹਨਾਂ ਨੂੰ ਉਸੇ ਵੇਲੇ ਅਸੀਂ ਜਿਹੜਾ ਐਂਬੂਲੈਂਸ ਦਾ ਪ੍ਰਬੰਧ ਕਰਕੇ ਔਰ ਉਹਨਾਂ ਨੂੰ ਹਸਪੀਟਲ ਭੇਜਿਆ। ਔਰ ਹੁਣ ਅਸੀਂ ਜਿਹੜੀਆਂ ਗੱਡੀਆਂ ਨੇ ਉਹ ਸਾਈਡ 'ਤੇ ਕਰਵਾ ਦਿੱਤੀਆਂ ਨੇ ਔਰ ਟ੍ਰੈਫਿਕ ਜਿਹੜੀ ਹੈ ਸਮੂਥ ਬਿਲਕੁਲ ਚਲਵਾ ਦਿੱਤੀ ਹੈ ਦੋਨੋਂ ਸਾਈਡ ਦੀ।
ਤੇ ਇਹ ਟਰੱਕ ਕਿੱਧਰੋਂ ਆ ਰਿਹਾ ਸੀ, ਕਿੱਧਰ ਜਾਣਾ ਸੀ?
ਜਿਹੜੀ ਆਰਮੀ ਵਾਲੀ ਗੱਡੀ ਔਰ ਟਰੱਕ, ਇਹ ਦੋਨੋਂ ਹੀ ਪੀਏਪੀ ਚੌਂਕ ਵੱਲੋਂ ਆ ਰਹੇ ਸੀ ਔਰ ਇਹਨਾਂ ਨੇ ਪਠਾਨਕੋਟ ਸਾਈਡ ਵੱਲ ਨੂੰ ਜਾਣਾ ਸੀਗਾ। ਔਰ ਜਿਹੜਾ ਇਹ ਟਰੱਕ ਆ, ਇਹਨੇ ਹਾਈ ਸਪੀਡ ਦੇ ਉੱਤੇ ਕਿਤੇ ਦੱਸਦੇ ਆ ਕਿ ਆ ਰਿਹਾ ਸੀਗਾ ਔਰ ਇਹਨੇ ਪਿੱਛੋਂ ਹਿੱਟ ਕੀਤਾ, ਇੰਨੀ ਜ਼ਬਰਦਸਤ ਹਿੱਟ ਕੀਤਾ ਔਰ ਇਹ ਉਹਦੇ ਕੋਲੋਂ ਆਊਟ ਆਫ ਕੰਟਰੋਲ ਹੋ ਗਿਆ ਟਰੱਕ ਔਰ ਆਰਮੀ ਦੀ ਗੱਡੀ ਨੂੰ ਵੀ ਧੱਕ ਕੇ ਇਧਰਲੀ ਦੂਜੀ ਸਾਈਡ ਤੇ ਲੈ ਆਇਆ, ਜਿਹਦੇ ਕਰਕੇ ਇਹ ਸਾਰਾ ਜਿਹੜਾ ਐਕਸੀਡੈਂਟ ਹੋਇਆ।
ਕਿੱਦਾਂ ਦੇਖਿਆ ਜਾਂਦਾ ਸਭ ਤੋਂ ਜ਼ਿਆਦਾ ਨੈਸ਼ਨਲ ਹਾਈਵੇ ਚੱਲਦਾ ਹੈਗਾ ਵਾ, ਕਿੱਦਾਂ ਟਰੱਕ ਦੂਸਰੀ ਸੜਕ ਵੱਲ ਆਇਆ? ਕਿਆ ਉਧਰੋਂ ਕੋਈ ਗੱਡੀਆਂ ਨਹੀਂ ਆ ਰਹੀਆਂ ਸੀ?
ਉਧਰੋਂ ਕੁਦਰਤ ਵੱਲੋਂ ਹੀ ਉਸ ਸਮੇਂ ਕੋਈ ਗੱਡੀ ਆ ਨਹੀਂ ਸੀ ਰਹੀ ਔਰ ਇਸ ਕਰਕੇ ਬਚਾਅ ਹੋ ਗਿਆ। ਅਦਰਵਾਈਜ਼ ਜੇ ਕੋਈ ਉਧਰੋਂ ਵੀ ਗੱਡੀਆਂ ਆਉਂਦੀਆਂ ਹੁੰਦੀਆਂ ਤਾਂ ਬਹੁਤ ਭਾਰੀ ਨੁਕਸਾਨ ਵੀ ਹੋ ਸਕਦਾ ਸੀਗਾ।
ਦੇਖਿਆ ਜਾਂਦਾ ਜੋ ਟਰੱਕ ਮਿਲਟਰੀ ਟਰੱਕ ਦੇ ਛਟਕੇ ਹੀ ਜਿਹੜੇ ਉੱਡ ਚੁੱਕੇ ਨੇ, ਪੂਰਾ ਟਰੱਕ ਦੱਸ।
ਬਿਲਕੁਲ, ਟਰੱਕ ਤੁਹਾਡੇ ਸਾਹਮਣੇ ਜਦੋਂ ਟਰੱਕ ਦੀ ਪਲਟੀ ਲੱਗੀ, ਵਿੱਚੋਂ ਕੁਛ ਜਿਹੜੇ ਜਵਾਨ ਆ ਬਾਹਰ ਡਿੱਗੇ ਸੀਗੇ ਔਰ ਇੱਕ ਦੋ ਜਿਹੜੇ ਉਹ ਅਗਲੇ ਪਾਸੇ ਬੈਠੇ ਸੀ ਕੈਬਨ ਵਿੱਚ, ਉਹ ਵਿੱਚ ਸੀ, ਉਹ ਥੋੜ੍ਹੇ ਜ਼ਿਆਦਾ ਇੰਜਰਡ ਨੇ। ਪਿੱਛੇ ਵਾਲੇ ਜਿਹੜੇ ਉਹ ਡਿੱਗਣ ਕਰਕੇ ਉਹਨਾਂ ਦੇ ਸੱਟਾਂ ਤਾਂ ਲੱਗੀਆਂ, ਪਰ ਉਹ ਉਹਨਾਂ ਦੀ ਹਾਲਤ ਬਿਲਕੁਲ ਕੁਛ ਠੀਕ ਆ।
ਜਾਨੀ ਨੁਕਸਾਨ ਤੇ ਨਹੀਂ ਕੋਈ?
ਨਹੀਂ, ਜਾਨੀ ਨੁਕਸਾਨ ਤੋਂ ਫਿਲਹਾਲ ਬਚਾਅ ਆ ਜੀ।
ਕੀ ਕਾਰਵਾਈ ਕੀਤੀ ਜਾਏਗੀ?
ਸਾਨੂੰ ਆਰਮੀ ਵਾਲਿਆਂ ਨਾਲ ਅਸੀਂ ਕੀਤੀ ਗੱਲਬਾਤ, ਉਹ ਕਹਿੰਦੇ ਕਿ ਅਸੀਂ ਤੁਹਾਨੂੰ ਆਣ ਕੇ ਆਪਣੇ ਬਿਆਨ ਲਿਖਵਾਉਂਦੇ ਆ, ਜੋ ਵੀ ਬਿਆਨ ਲਿਖਾਉਣਗੇ ਅਕੋਰਡਿੰਗ ਟੂ ਰੂਲ ਜੋ ਵੀ ਬਣਦਾ ਅਸੀਂ ਐਕਸੀਡੈਂਟ ਦਾ ਪਰਚਾ ਦੇਵਾਂਗੇ ਜੀ।
ਕੀ ਟਰੱਕ ਡਰਾਈਵਰ ਫੜਿਆ ਗਿਆ?
ਤੇ ਟਰੱਕ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਸੀਗਾ ਔਰ ਅਸੀਂ ਉਹ ਸਾਈਡਾਂ ਤੇ ਨੰਬਰ ਲਿਖੇ ਹੋਏ ਉਹਨਾਂ ਨਾਲ, ਜਿਹੜੀ ਕੰਪਨੀ ਦੀ ਗੱਡੀ ਉਹਨਾਂ ਨਾਲ ਸੰਪਰਕ ਕਰ ਰਹੇ ਹਾਂ ਔਰ ਡਰਾਈਵਰ ਨੂੰ ਬਹੁਤ ਜਲਦੀ ਗ੍ਰਿਫਤਾਰ ਕਰ ਲਿਆ ਜਾਏਗਾ।
ਜੀ ਦੇਖਿਆ, ਅਸੀਂ ਗੱਲਬਾਤ ਕੀਤੀ ਗਈ ਹੈ ਐਸਐਚਓ ਸਾਹਿਬ ਦੇ ਨਾਲ, ਉਹਨਾਂ ਨੇ ਕਿਹਾ ਮੌਕੇ ਤੇ ਆ ਕੇ ਜਿਸ ਨੂੰ ਪਹਿਲਾਂ ਜਵਾਨਾਂ ਨੂੰ ਬਾਹਰ ਕੱਢਿਆ ਜਾਂਦਾ, ਜਵਾਨਾਂ ਨੂੰ ਬਾਹਰ ਕੱਢਣ ਤੋਂ ਬਾਅਦ ਕਿਹੜਾ ਉਹਨਾਂ ਨੂੰ ਹਸਪੀਟਲ ਪਹੁੰਚਾਇਆ ਜਾਂਦਾ ਤੇ ਉੱਥੇ ਹੀ ਜੋ ਹੈ ਕੈਂਟ ਫੌਜ ਹੈ ਕਿਹੜੀ ਉਹ ਪਹੁੰਚ ਜਾਂਦੀ ਹੈ ਤੇ ਉਹਨਾਂ ਵੱਲੋਂ ਕਿਹੜੀ ਹੈ ਕਾਰਵਾਈ ਸ਼ੁਰੂ ਕਰ ਦਿੱਤੀ ਜਾਂਦੀ ਹੈ। ਮੌਕੇ ਤੋਂ ਤੇ ਡਰਾਈਵਰ ਭੱਜ ਜਾਂਦਾ ਤੇ ਉਸ ਤੇ ਪੁਲਿਸ ਦਾ ਕਹਿਣਾ ਜਲਦੀ ਤੋਂ ਜਲਦੀ ਉਸ ਡਰਾਈਵਰ ਨੂੰ ਜਲਦੀ ਕਾਬੂ ਕੀਤਾ ਜਾਏਗਾ। ਕੈਮਰਾਮੈਨ ਦੇਵਰਾਜ ਦੇ ਨਾਲ ਸੋਨੂ ਮਹਾਜਨ, jagbani ਟੀਵੀ, ਜਲੰਧਰ।